ਮਾਂ ਦਾ ਪੇਟ, ਠੀਕ ਹੈ, ਉੱਥੇ ਇੱਕ ਅੰਧਕਾਰ ਗੁਫਾ ਵਾਂਗੂ ਜਿੱਥੇ ਨਾ ਕੋਈ। ਪੰਜਵਾਂ ਘਰ ਦੂਜਾ। ਮਾਤ ਗਰਭ ਮੈਂ ਆਪਣਾ ਸਿਮਰਨ ਦੇ ਤੈ ਤੁਮ ਰਖਣ ਹਾਰੈ ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰਨ ਤਾਰਨ ਹਾਰੈ। ਅਰਥਾਤ ਤੁਸੀਂ ਮਾਤਾ ਦੇ ਪੇਟ ਵਿੱਚ ਵੀ ਆਪਣਾ ਸਿਮਰਨ ਦੇ ਕੇ ਉੱਥੇ ਰੱਖਿਆ ਕਰਨ ਵਾਲੇ ਬਣੇ ਸੀਗੇ। ਹੁਣ ਕਾਮ ਕ੍ਰੋਧ ਦੀ ਅੱਗ ਦੇ ਅਥਾਹ ਸਮੁੰਦਰ ਦੀਆਂ ਲਹਿਰਾਂ ਵਿੱਚੋਂ ਵੀ ਤਰਨ ਵਾਲੇ ਪ੍ਰਭੂ ਸਾਨੂੰ ਤਾਰ ਲਵੋ, ਭਾਵ ਬਚਾ ਲਵੋ। ਹੁਣ ਇਹ ਹੁਕਮਨਾਮਾ ਸੀਗਾ ਜਿਹੜਾ ਅੱਜ ਦਾ ਗੁਰਦੁਆਰਾ ਸ੍ਰੀ ਦੁੱਖਨਿਵਾਰਨ ਸਾਹਿਬ ਦਾ। ਇਸ ਰਿਲੇਟਡ ਤੁਹਾਨੂੰ ਮੈਂ ਇੱਕ ਕਥਾ ਵੀ ਸੁਣਾਉਂਦਾ ਵਾਂ। ਜਦੋਂ ਅਸੀਂ ਇਸ ਸੰਸਾਰ ਵਿੱਚ ਨਹੀਂ ਸੀਗੇ, ਹੈ ਨਾ, ਨਾ ਸਾਡਾ ਨਾਮ ਸੀਗਾ, ਨਾ ਸਾਡਾ ਸਰੀਰ ਸੀ, ਨਾ ਕੋਈ ਸਾਥੀ ਸੀ ਅਤੇ ਨਾ ਕੋਈ ਮਤਲਬ ਕੋਈ ਰਿਸ਼ਤੇਦਾਰ ਕਹਿ ਲਓ, ਕੋਈ ਵੀ ਨਹੀਂ ਸੀਗਾ, ਪਰ ਇੱਕੋ ਹੀ ਸੀਗਾ ਪਰਮਾਤਮਾ। ਜਦੋਂ ਆਪਾਂ ਇਸ ਸੰਸਾਰ 'ਚ ਨਹੀਂ ਸੀਗੇ। ਇੱਥੇ ਇਹ ਕਥਾ ਵਿੱਚ ਜਿਸ ਬਾਰੇ ਮੈਂ ਦੱਸ ਰਿਹਾ ਉਹ ਹੈਗਾ ਮਾਂ ਦਾ ਪੇਟ, ਠੀਕ ਹੈ। ਉੱਥੇ ਇੱਕ ਅੰਧਕਾਰ ਗੁਫਾ ਵਾਂਗੂ ਜਿੱਥੇ ਨਾ ਕੋਈ ਹਵਾ ਸੀਗੀ, ਨਾ ਕੋਈ ਰੋਸ਼ਨੀ ਸੀਗੀ, ਪਰ ਉਥੇ ਵੀ ਪਰਮਾਤਮਾ ਸਾਡੀ ਰੱਖਿਆ ਕਰ ਰਿਹਾ ਸੀਗਾ। ਵਾਹਿਗੁਰੂ ਆਪ ਸੀਗਾ ਜਿਹੜੀ ਸਾਡੀ ਰੱਖਿਆ ਕਰ ਰਿਹਾ ਸੀਗਾ। ਉਹ ਸੀ ਜਿਸ ਨੇ ਸਾਡੀ ਸਾਹ ਦੀ ਵੀ, ਮਤਲਬ ਸਾਨੂੰ ਸਾਹ ਵੀ ਦੇ ਰਿਹਾ ਸੀਗਾ। ਹਰ ਰੋਜ਼ ਮਾਂ ਦੇ ਰਾਹੀਂ ਭੋਜਨ ਭੇਜਦਾ ਸੀਗਾ ਸਾਨੂੰ। ਸਾਡੇ ਦਿਲ ਦੀ ਧੜਕਣ ਚੱਲ ਰਹੀ ਸੀਗੀ, ਜੋ ਸਾਡੀ ਦੇਖ ਰੇਖ ਕਰ ਰਿਹਾ ਸੀਗਾ। ਅਤੇ ਜਦੋਂ ਸਮਾਂ ਆਇਆ ਤਾਂ ਉਹਨੇ ਮਾਂ ਦੀ ਕੁੱਖ ਤੋਂ ਸਾਨੂੰ ਸੰਸਾਰ ਵੀ ਦਿਖਾਇਆ ਏ, ਸਾਰਾ ਸੰਸਾਰ ਉਹਨੇ ਦਿਖਾਇਆ। ਤਾਂ ਵੀ ਉਹ ਛੱਡਿਆ ਨਹੀਂ। ਮਤਲਬ ਜਦੋਂ ਆਪਾਂ ਸੰਸਾਰ ਵਿੱਚ ਆ ਵੀ ਗਏ ਤਾਂ ਵੀ ਉਹਨੇ ਸਾਡਾ ਹੱਥ ਨਹੀਂ ਛੱਡਿਆ। ਉਹ ਤਾਂ ਹਰ ਵੇਲੇ ਨਾਲ ਸੀਗਾ, ਅੱਖਾਂ ਦੇ ਪਿੱਛੇ ਅਤੇ ਹਰ ਜਗ੍ਹਾ, ਮਤਲਬ ਹਰ ਸਾਹ ਦੇ ਵਿੱਚ ਉਹ ਵਸਦਾ ਸੀ। ਅਸਲ ਮਿੱਤਰ, ਅਸਲ ਸਾਡਾ ਜਿਹੜਾ ਰੱਖਿਅਕ ਹੈ, ਨਾ ਕਦੀ ਉਹਨੇ ਛੱਡਿਆ ਸੀ ਅਤੇ ਨਾ ਕਦੀ ਛੱਡੇਗਾ, ਜੇ ਆਪਾਂ ਉਹਨੂੰ ਦਿਲ ਤੋਂ ਮੰਨਦੇ ਹਾਂ, ਉਹਦਾ ਨਾਮ ਸਿਮਰਨ ਕਰਦੇ ਹਾਂ। ਇਸ ਲਈ ਸਿਮਰਨ ਕਰਨਾ ਚਾਹੀਦਾ, ਨਾਮ ਜਪਣਾ ਚਾਹੀਦਾ। ਅਤੇ ਪਰਮਾਤਮਾ ਨੇ ਜੇ ਅਗਰ ਉੱਥੇ ਸਾਡੀ ਰੱਖਿਆ ਕੀਤੀ ਹੈ, ਇੱਥੇ ਆ ਕੇ ਰੱਖਿਆ ਕੀਤੀ ਹੈ, ਉਹਦੇ ਅੱਗੇ ਜਦੋਂ ਅਰਦਾਸ ਕਰਦੇ ਹਾਂ ਕਿ ਹਾਂ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨਾਂ ਵਿਕਾਰਾਂ ਤੋਂ ਵੀ ਸਾਨੂੰ ਮਤਲਬ ਬਚਾਈਂ ਦਾਤਾ, ਇਹਨਾਂ ਤੋਂ ਵੀ ਦੂਰ ਰੱਖੀਂ ਅਤੇ ਆਪਣਾ ਮਤਲਬ ਮਿਹਰ ਭਰਿਆ ਹੱਥ ਸਾਡੇ ਸਿਰ 'ਤੇ ਰੱਖੀਂ। ਇਹ ਕਥਾ ਨਾਲ ਤੁਹਾਨੂੰ ਜਿਹੜਾ ਇਹ ਹੁਕਮਨਾਮਾ ਜਲਦੀ ਫੋਲੋ ਹੋ ਜਾਏਗਾ। ਬਹੁਤ ਸ਼ੋਰਟ 'ਚ ਮੈਂ ਤੁਹਾਨੂੰ ਸਮਝਾ ਦਿੱਤਾ ਇਹਦਾ ਅਰਥ। ਭਾਵ ਇਹ ਸੀਗਾ ਕਿ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ। ਜੇ ਉਹ ਮਾਤਾ ਦੀ ਕੁੱਖ ਵਿੱਚ ਤੁਹਾਡੀ ਰੱਖਿਆ ਕਰ ਸਕਦਾ ਤਾਂ ਤੁਹਾਡੀ ਬਾਹਰ ਆ ਕੇ ਉਹ ਜਿੰਨਾ ਵੀ ਹਰੇਕ ਕੋਈ ਵੀ ਪਰਿਸਥਿਤੀ ਹੈ, ਉੱਥੇ ਵੀ ਤੁਹਾਡੀ ਰੱਖਿਆ ਉਹ ਜ਼ਰੂਰ ਕਰੇਗਾ। ਇੱਕ ਜਗ੍ਹਾ 'ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਪੰਕਤੀ ਆਉਂਦੀ ਹੈ, ਕਹਿੰਦੇ ਨਾਨਕ ਚਿੰਤਾ ਮਤ ਕਰ ਚਿੰਤਾ ਤਿਸ ਕੀ ਹੋਈ, ਜਲ ਅੰਦਰ ਜੰਤ ਉਪਾਇਨ ਤਿਨਾ ਵੀ ਰੋਜੀ ਦੇ।
ਅਰਥਾਤ ਕੀ ਕਹਿੰਦੇ, ਪਰਮਾਤਮਾ ਨੇ ਤੈਨੂੰ ਬਣਾਇਆ, ਜੇ ਬਾਬੇ ਨਾਨਕ ਨੇ ਤੈਨੂੰ ਬਣਾਇਆ ਤੇ ਤੂੰ ਚਿੰਤਾ ਨਾ ਕਰ, ਤੇਰੀ ਚਿੰਤਾ ਕਰਨ ਲਈ ਬਾਬਾ ਨਾਨਕ ਹੈਗਾ। ਤੂੰ ਬਸ ਆਪਣਾ ਕਰਮ ਕਰ, ਤੇਰੇ ਹੱਥ 'ਚ ਸਿਰਫ ਕਰਮ ਹੈਗਾ, ਤੂੰ ਕਰਮ ਕਰ ਤੇ ਤੈਨੂੰ ਹੰਡਰਡ ਐਂਡ ਵਨ ਪਰਸੈਂਟ ਫਲ ਵੀ ਨਿਸ਼ਚਿਤ ਮਿਲੇਗਾ। ਤੇ ਉਹ ਕਹਿੰਦਾ, ਅੱਗੇ ਪੰਕਤੀ ਲਿਖ ਰਹੇ ਨੇ, ਕਹਿੰਦੇ ਜਲ ਵਿੱਚ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਅਰਥਾਤ ਜਲ ਵਿੱਚ ਨਾ ਕੋਈ ਉੱਥੇ ਹੱਟੀ ਹੈ, ਹੱਟੀ ਤੋਂ ਭਾਵ ਨਾ ਕੋਈ ਦੁਕਾਨ ਹੈ, ਨਾ ਕਿ ਉੱਥੇ ਖਾਣ ਲਈ ਸਮਾਨ ਹੈ, ਪਰ ਉੱਥੇ ਥੱਲੇ ਵੀ ਜੀਵ ਜੰਤੂ ਨੇ, ਬਹੁਤ ਥੱਲੇ ਵੀ ਜੀਵ ਜੰਤੂ ਨੇ ਸਮੁੰਦਰ ਦੇ, ਉੱਥੇ ਵੀ ਉਹਨਾਂ ਨੂੰ ਖਾਣ ਨੂੰ ਦੇ ਰਿਹਾ। ਇਨਕਲੂਡਿੰਗ ਜਿੱਥੇ ਤੱਕ ਰੋਸ਼ਨੀ ਜਾਂਦੀ ਹੈ, ਜਿੱਥੇ ਰੋਸ਼ਨੀ ਖਤਮ ਵੀ ਹੋ ਜਾਂਦੀ ਹੈ ਸਮੁੰਦਰ ਦੇ ਨੀਚੇ, ਉੱਥੇ ਵੀ ਜੀਵ ਜੰਤੂ ਨੇ ਤੇ ਉਹਨਾਂ ਨੂੰ ਵੀ ਜੇ ਖਾਣ ਨੂੰ ਦੇ ਰਿਹਾ ਤੇ ਪਰਮਾਤਮਾ ਤੇ ਭਰੋਸਾ ਰੱਖ, ਤੇਰਾ ਵੀ ਟਾਈਮ ਆਏਗਾ। ਬਸ ਤੂੰ ਇੱਕ ਕਰਮ ਕਰ, ਮਨ ਲਾ ਕੇ ਕਰਮ ਕਰ। ਕਈ ਵਾਰੀ ਜੇ ਔਖੀ ਪਰਿਸਥਿਤੀ ਵੀ ਆ ਜਾਂਦੀ ਤਾਂ ਵੀ ਮਨ ਲਾ ਕੇ ਕਰਮ ਕਰ, ਤੈਨੂੰ ਫਲ ਹੰਡਰਡ ਐਂਡ ਵਨ ਪਰਸੈਂਟ ਮਿਲੇਗਾ। ਉਹਦਾ ਨਾਮ ਨਾ ਛੱਡੋ, ਉਹਦਾ ਨਾਮ ਜਪਦੇ ਰਹੋ ਤੇ ਫਲ ਉਹ ਜ਼ਰੂਰ ਦੇਗਾ ਹੀ ਦੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।